ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡਾ? ਅਸੀਂ ਹੁਣ ਮੈਂ ਤੇ ਬਾਜਵਾ ਸਾਹਿਬ, ਬਾਜਵਾ ਸਾਹਿਬ ਫਤਿਹ ਬੁਲਾ ਲਓ ਜੀ। ਮੈਂ ਤੇ ਬਾਜਵਾ ਸਾਹਿਬ ਅੱਜ ਬਾਜਵਾ ਸਾਹਿਬ ਤੇ ਮੈਂ ਅਸੀਂ ਸਫ਼ਰ ਕਰ ਰਹੇ ਹਾਂ, ਖੰਨੇ ਜਾ ਰਹੇ ਹਾਂ, ਖੰਨੇ। ਔਰ ਖੰਨੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਦਾ ਧੱਕਾ ਸਰਕਾਰ ਨੇ ਕੀਤਾ। ਬਾਈ ਇਲੈਕਸ਼ਨ ਸੀਗਾ ਇੱਕ ਸੀਟ ਤੇ, ਤੇ ਉਹ ਸੀਟ ਜਿਹੜੀ ਆ ਉਹ ਅਸੀਂ ਜਿੱਤ ਰਹੇ ਸੀ। ਦੋ, ਹਾਂਜੀ,
ਚਾਰ ਵਾਰਡ ਨੇ, ਚਾਰ ਵਾਰਡ ਨੇ, ਤਿੰਨਾਂ ਚ ਆਪਾਂ ਆਲਰੇਡੀ ਜਿੱਤ ਚੁੱਕੇ।
ਚਾਰ ਵਾਰਡਾਂ ਚੋਂ ਤਿੰਨਾਂ ਵਾਰਡਾਂ 'ਚ ਅਸੀਂ ਜਿੱਤ ਚੁੱਕੇ ਹਾਂ।
150 ਵੋਟ ਤੇ ਅੱਗੇ ਆ। ਚੌਥੇ ਵਿੱਚ ਆਪ ਦੇ ਆਦਮੀਆਂ ਨੇ ਮਸ਼ੀਨ ਤੋੜ ਦਿੱਤੀ ਹੈ ਤੇ ਅਸੀਂ ਇਹ ਮੰਗ ਉੱਥੇ ਵਰਕਰਸ ਦੀ ਵੀ ਮੰਗ ਹੈ, ਸਾਡੀ ਵੀ ਮੰਗ ਹੈ ਐਡਮਿਨਿਸਟ੍ਰੇਸ਼ਨ ਦੇ ਕੋਲ ਕਿ ਜਿਨ੍ਹਾਂ ਨੇ ਮਸ਼ੀਨ ਤੋੜੀ ਹੈ ਉਹਨਾਂ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਤੇ ਇਮੀਡੀਏਟਲੀ ਰਿਜ਼ਲਟ ਕੱਢਣਾ ਚਾਹੀਦਾ ਇਹਨਾਂ ਨੂੰ। ਉੱਥੇ ਚਿੱਪ ਜਿਹੜੀ ਹੈ, ਚਿੱਪ ਟੁੱਟ ਨਹੀਂ ਸਕਦੀ। ਮਸ਼ੀਨ ਜੇ ਟੁੱਟ ਵੀ ਗਈ, ਨਵੀਂ ਮਸ਼ੀਨ ਚ ਪਾ ਕੇ ਵੀ ਉਹ ਗਿਣਤੀ ਕਰਾਈ ਜਾ ਸਕਦੀ ਹੈ। ਹੁਣ ਉੱਥੇ ਜਾ ਕੇ ਕਰਦੇ ਕੀ ਨੇ? ਬਟ ਅਸੀਂ ਸਾਰਿਆਂ ਨੂੰ ਪਹਿਲੇ ਤੇ ਦੋਨੋਂ ਹੀ ਅਸੀਂ ਸਮੁੱਚੀ ਕਾਂਗਰਸ ਦੇ ਸਾਰੇ ਸਾਥੀਆਂ ਨੂੰ, ਵਰਕਰਸ ਨੂੰ ਬਹੁਤ-ਬਹੁਤ ਮੁਬਾਰਕ ਦਿੰਦੇ ਆ। ਆਪ ਦੇ ਇੰਨੇ ਧੱਕੇ ਦੇ ਬਾਵਜੂਦ, ਇੰਨੇ ਕਹਿਰ ਦੇ ਬਾਵਜੂਦ ਵੀ ਕਾਂਗਰਸ ਦੀ ਬੜੀ ਚੰਗੀ ਪਰਫਾਰਮੈਂਸ ਰਹੀ। ਅੰਮ੍ਰਿਤਸਰ ਤੇ ਅਸੀਂ ਕਾਬਜ਼ ਹੋ ਗਏ ਹਾਂ, ਫਗਵਾੜੇ ਤੇ ਅਸੀਂ ਕਾਬਜ਼ ਹੋ ਗਏ ਹਾਂ, ਲੁਧਿਆਣੇ ਤੇ ਬਹੁਤ ਚੰਗੀ ਸਾਡੀ ਫਾਈਟ ਰਹੀ ਹੈ, ਪਟਿਆਲੇ ਦੇ ਵਿੱਚ ਤੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੋਈ ਹੈ, ਜਲੰਧਰ ਦੇ ਵਿੱਚ ਵੀ ਇਸ ਤੋਂ ਵੀ ਚੰਗੀ ਪਰਫਾਰਮੈਂਸ ਕੀਤੀ ਜਾ ਸਕਦੀ ਸੀ। ਸੋ ਅਸੀਂ ਸਾਰੇ ਸਾਥੀਆਂ ਨੂੰ ਦਿਲੀ ਮੁਬਾਰਕਬਾਦ, ਜਿੰਨੇ ਨਵੇਂ ਬਣੇ ਨੇ ਕੰਟੈਸਟ ਕਰਕੇ ਉਹਨਾਂ ਨੂੰ ਵੀ, ਜਿਹੜੇ ਨਹੀਂ ਵੀ ਬਣ ਸਕੇ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਵਾਂਗੇ ਪਾਰਟੀ ਹਮੇਸ਼ਾ ਤੁਹਾਡੀ ਪਿੱਠ ਪਿੱਛੇ। ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ, ਅਸੀਂ ਇਕੱਠੇ ਹਾਂ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਹੈ। ਪੰਜਾਬ ਦੇ ਵਿੱਚ ਅਗਲਾ ਜਦੋਂ ਵੀ ਝੰਡਾ ਉਹ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਦਾ ਲਹਿਰਾਣਾ। ਹੁਣ ਗੱਲ ਰਾਜਾ ਜੀ ਤੁਹਾਡੀ ਕਰ।
ਅੱਛਾ, ਬਾਜਵਾ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੱਤੀ ਹੈ ਤੇ ਉਹ ਗੱਲ ਇਹ ਹੈ ਕਿ ਬਹੁਤ ਚੰਗੇ ਨਤੀਜੇ ਆਏ। ਇੱਕ ਤਾਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਭਾਜਪਾ ਕਹਿੰਦੀ ਸੀ ਅਸੀਂ ਸ਼ਹਿਰਾਂ ਦੇ ਵਿੱਚ ਸਾਨੂੰ ਪਾਰਲੀਮੈਂਟ 'ਚ ਵੋਟਾਂ ਪਈਆਂ, ਉਹ ਵੀ ਪੰਜਾਬ ਦੇ ਸ਼ਹਿਰੀਆਂ ਨੇ, ਹਿੰਦੂ ਭਰਾਵਾਂ ਨੇ, ਕਿਉਂਕਿ ਪਾਰਲੀਮੈਂਟ ਵੇਲੇ ਗੱਲ ਹੋਰ ਸੀਗੀ, ਲੇਕਿਨ ਇਸ ਵਾਰੀ ਇਹ ਦੱਸਦਾ ਕਿ ਉਹਨਾਂ ਦੀ ਵਿਧਾਨ ਸਭਾ 'ਚ ਜਿਹੜੀ ਪ੍ਰੈਫਰੈਂਸ ਹੈਗੀ ਆ ਉਹ ਕਾਂਗਰਸ ਪਾਰਟੀ ਹੈ। ਸੋ ਸ਼ਹਿਰਾਂ ਦੇ ਜਿਹੜੇ ਰੁਝਾਨ ਰਹੇ ਆ ਔਰ ਜਿਹੜੀ ਉਹਨਾਂ ਦੀ ਪਰਸੈਂਟੇਜ ਸੀ, ਜੇ ਉਹ ਕੱਲ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਤੇ ਉਹ ਪਰਸੈਂਟੇਜ ਤੁਸੀਂ ਦੇਖੋਗੇ ਤਾਂ ਬਹੁਤ ਲੋ ਜਿਹੜੀ ਪਰਫਾਰਮੈਂਸ ਰਹੀ ਹੈ ਬੀਜੇਪੀ ਦੀ ਸ਼ਹਿਰਾਂ 'ਚ। ਸੋ ਅਸੀਂ ਅੰਮ੍ਰਿਤਸਰ ਕਲੀਅਰ ਕੱਟ ਮੈਜੋਰਿਟੀ ਦੇ ਵਿੱਚ ਹੈ। ਫਗਵਾੜਾ ਤੇ ਜਿੱਥੇ ਲੁਧਿਆਣੇ ਦੀ ਗੱਲ ਆ, ਅਸੀਂ 30 ਸੀਟਾਂ ਜਿੱਤੇ ਤੇ 41 ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ ਤੇ 20 ਸੀਟਾਂ ਤੇ ਸ਼ਹਿਰ ਲੁਧਿਆਣਾ ਡੋਮੀਨੇਟ ਕੀਤਾ ਸੀ ਪਿਛਲੀ ਵਾਰੀ, ਜਾਣੀ ਕਿ 6 ਚੋਂ ਬਾਜਵਾ ਸਾਹਿਬ ਪੰਜਾਂ ਤੇ ਭਾਰੀ ਬਹੁਮਤ ਦੇ ਨਾਲ ਉਹ ਅੱਗੇ ਸਨ, ਲੇਕਿਨ ਇਸ ਵਾਰੀ ਮੈਂਡੇਟ ਆਪਾਂ ਨੂੰ ਮਿਲਿਆ ਕਾਂਗਰਸ ਪਾਰਟੀ ਨੂੰ। ਪਟਿਆਲਾ ਜਿੱਥੇ ਤੁਸੀਂ ਕਹਿੰਦੇ ਹੋ ਅੱਜ ਅਖਬਾਰਾਂ ਨੇ ਲਿਖਿਆ ਕਿ ਮੇਅਰ ਉਹਨਾਂ ਦਾ, ਉਹ ਇਸ ਕਰਕੇ ਹੈ ਕਿ 40 ਜਗ੍ਹਾ ਤੇ ਸਾਡੇ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ। ਇੱਕ ਉਹ ਮੁੰਡਾ ਸਾਡਾ ਜਿਹਨੂੰ ਅੰਦਰ ਡੱਕਿਆ ਸੀ ਸੰਜੀਵ, ਉਹ 400 450 ਵੋਟਾਂ ਨਾਲ ਜਿੱਤ ਗਿਆ, ਉਹਦੇ ਤੇ ਪਰਚਾ ਕਰਤਾ ਸੀ, ਹੁਣ ਕਹਿੰਦੇ ਆ ਛੱਡਤਾ। ਸੋ ਕਹਿਣ ਦਾ ਮਤਲਬ ਬਹੁਤ ਚੰਗੇ ਰੁਝਾਨ ਰਹੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ। ਅਸੀਂ ਪੰਜਾਬੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਹਮੇਸ਼ਾ ਹੀ ਸਾਨੂੰ ਦੋਨੋਂ ਜਾਣੇ ਜਦੋਂ ਦੇ ਅਸੀਂ ਬਣੇ ਆ, ਸੱਚੇ ਪਾਤਸ਼ਾਹ ਨੇ ਲਾਜ ਵੀ ਰੱਖੀ ਤੇ ਲੋਕਾਂ ਨੇ ਆਸ਼ੀਰਵਾਦ ਵੀ ਦਿੱਤਾ, ਚਾਹੇ ਉਹ ਪਾਰਲੀਮੈਂਟ ਦੀਆਂ ਚੋਣਾਂ ਸਨ, ਚਾਹੇ ਉਹ ਸਰਪੰਚੀ ਦੀਆਂ ਚੋਣਾਂ ਸਨ, ਚਾਹੇ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਤੇ ਹਾਂ ਮਿਊਨਿਸਪਲ ਕਮੇਟੀਆਂ ਵੀ ਸਭ। ਸੰਗਰੂਰ ਚ, ਸੰਗਰੂਰ ਦੀ ਵੀ ਦੱਸੋ ਤੁਸੀਂ ਗੱਲ।
ਸਾਰਿਆਂ ਨਾਲੋਂ ਵੇਖੋ ਵੱਡੀ ਗੱਲ ਇਹ ਹੈ ਜੋ ਰਾਜਾ ਜੀ ਦੱਸ ਰਹੇ, ਸੰਗਰੂਰ ਪਹਿਲੇ ਬਰਨਾਲੇ ਇਹਨਾਂ ਦਾ ਕਿਲ੍ਹਾ ਭੰਨਿਆ, ਇੰਡੀਅਨ ਨੈਸ਼ਨਲ ਕਾਂਗਰਸ ਦਾ ਝੰਡਾ ਸੀ ਉੱਥੇ ਲਹਿਰਾ ਰਿਹਾ ਬਰਨਾਲੇ ਦੇ ਵਿੱਚ ਹੈੱਡਕੁਆਟਰ। ਫੇਰ ਸੰਗਰੂਰ ਦੇ ਵਿੱਚ ਐਤਕੀ ਕਾਂਗਰਸ ਨੇ ਆਪ ਨਾਲੋਂ ਵੱਧ ਸੀਟਾਂ ਖੜੀਆਂ, ਭਾਵੇਂ ਮੈਜੋਰਟੀ ਕਿਸੇ ਨੂੰ ਨਹੀਂ ਮਿਲ ਸਕੀ, ਬਟ ਇਹਦੇ ਵਿੱਚ 10 ਇੰਡੀਪੈਂਡੈਂਟ ਉਹ ਨੇ। ਜਿਹੜੀ ਮੇਰੀ ਕੱਲ ਸੰਗਰੂਰ ਸ਼ਹਿਰ 'ਚ ਵੀ ਗੱਲ ਹੋਈ ਹੈ, ਉਹਦੇ ਵਿੱਚ ਮੈਜੋਰਿਟੀ ਇੰਡੀਪੈਂਡੈਂਟ ਵੀ ਸਾਡੀ ਕਾਂਗਰਸ ਦੇ ਨਾਲ ਤਾਲੁਕ ਰੱਖਦੇ ਨੇ। ਸੋ ਆ ਸੰਗਰੂਰ ਤੇ ਬਰਨਾਲੇ ਦਾ ਇਹਨਾਂ ਦੇ ਗੜ੍ਹ ਆਪ ਦੇ ਭੰਨ ਦਿੱਤੇ ਨੇ ਤੇ ਹੁਣ ਤੁਸੀਂ ਵੇਖੋ ਉਦੋਂ ਦਾ ਕੋਈ ਰਿਐਕਸ਼ਨ ਭਗਵੰਤ ਦਾ ਨਹੀਂ ਆਇਆ। ਆ ਲੋ ਪ੍ਰਧਾਨ ਜੀ ਹੁਣ ਅੱਗੇ ਗੱਲ ਕਰਨ।
ਬਾਜਵਾ ਸਾਹਿਬ, ਭੋਗਪੁਰ ਵੀ ਅਸੀਂ ਜਿੱਤ ਗਏ ਹਾਂ ਕਲੈਰਿਟੀ ਨਾਲ, ਔਰ ਮੁੱਲਾਪੁਰ ਦੇ ਵਿੱਚ 33,000 ਵੋਟ ਵਧੀ ਸੀ ਸੰਦੀਪ ਸੰਧੂ ਸਾਹਿਬ ਦੇ ਇਲਾਕੇ 'ਚ। ਇਸ ਵਾਰੀ ਅਸੀਂ ਮੁੱਲਾਪੁਰ ਦੀ ਵੀ ਸਾਰੀ ਜਿਹੜੀ ਕਮੇਟੀ ਆ ਉਹ ਬਣਾ ਲਈ ਹੈ ਤਕਰੀਬਨ ਤਕਰੀਬਨ। ਈਵਨ ਲਾਡੀ ਸ਼ੇਰੋਵਾਲਾ, ਉੱਥੇ ਵੀ ਕਲੈਰਿਟੀ ਦੇ ਨਾਲ ਮੈਜੋਰਿਟੀ ਸਾਡੇ ਕੋਲੇ ਆਈ ਹੈ।
ਉੱਥੇ ਬਹੁਤ ਅੱਛੇ, ਉੱਥੇ ਸਾਡੇ ਭੋਏ ਹਲਕੇ ਦੇ ਵਿੱਚ ਵੀ 5 ਕਾਂਗਰਸ ਜਿੱਤੀ ਹੈ। ਇੱਕ ਉੱਥੇ ਨਰੋਟ ਜੈਮਲ ਸਿੰਘ ਦੀ ਇਲੈਕਸ਼ਨ ਸੀ ਲੋਕਲ, 5 ਆਪ ਨੂੰ ਆਈਆਂ, 5 ਕਾਂਗਰਸ ਨੂੰ ਆਈਆਂ, ਇੱਕ ਬੀਜੇਪੀ ਨੂੰ ਆਈ ਹੈ। ਉੱਥੇ ਵੀ ਸਾਡੀ ਪਰਫਾਰਮੈਂਸ ਚੰਗੀ ਰਹੀ।
ਸੋ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ ਦੋਸਤੋ। ਔਰ ਕਿਤੇ ਤੁਹਾਨੂੰ ਲੱਗਦਾ ਕਿ ਅਸੀਂ ਕਿਤੇ ਕਈ ਵਾਰੀ ਸਾਥੋਂ ਵੀ ਗਲਤੀ ਹੋ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਤੁਹਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ, ਤਾਂ ਸਾਨੂੰ ਕਿਰਪਾ ਕਰਕੇ ਦੱਸਦੇ ਰਿਹਾ ਕਰੋ, ਫੀਡਬੈਕ ਦਿੰਦੇ ਰਿਹਾ ਕਰੋ। ਔਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਨਿਰੰਤਰ ਲੜਾਈ ਲੜ ਰਹੀ ਹੈ, ਸੱਚੇ ਪਾਤਸ਼ਾਹ ਦੀ ਬਹੁਤ ਅਪਾਰ ਕਿਰਪਾ ਹੈ। ਔਰ ਇਸ ਵਾਰੀ 2027 ਦੇ ਵਿੱਚ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ, ਤੁਹਾਡੀ ਕਿਰਪਾ ਦੇ ਨਾਲ ਅਸੀਂ ਬੁਲੰਦ ਕਰਾਂਗੇ ਤੇ ਕੱਲ ਨੂੰ ਪੂਰੇ ਅੰਕੜਿਆਂ ਦੇ ਨਾਲ ਤੁਹਾਨੂੰ ਅਸੀਂ, ਮੈਂ ਤੇ ਬਾਜਵਾ ਸਾਹਿਬ ਤੇ ਹੋਰ ਸੀਨੀਅਰ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਾਂਗੇ ਕਿ ਅਸੀਂ ਫਿਰ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਕਿਸੇ ਟਾਈਮ ਨਿਸ਼ਚਿਤ ਕਰਕੇ ਅਸੀਂ ਸਾਰੀ ਡਿਟੇਲ ਦਿਆਂਗੇ। ਧੰਨਵਾਦ ਬਾਜਵਾ ਸਾਹਿਬ, ਸੱਥਾਂ ਦੇ ਬਾਅਦ।
ਬਹੁਤ ਬਹੁਤ ਸ਼ੁਕਰੀਆ ਸਾਰੇ ਵੀਰਾਂ ਦਾ, ਬਹੁਤ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਤੇ ਜਿਹੜੇ ਨਹੀਂ ਵੀ ਕਾਮਯਾਬ ਹੋ ਸਕੇ, ਤਗੜੇ ਹੋ ਕੇ ਮਿਹਨਤ ਕਰੋ, ਅਗਲੀ ਵਾਰ ਅਸੀਂ ਸਾਰਿਆਂ ਨੇ ਜਿੱਤ ਕੇ ਨਿਕਲਣਾ ਹੈ। ਇਸ ਟੀਚੇ ਦੇ ਨਾਲ ਅਸੀਂ ਦੋਨੋਂ ਹੀ ਭਰਾ ਇਕੱਠੇ ਹਾਂ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਮਿਹਰਬਾਨੀ ਸਰ।
ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਆ ਮਿੱਤਰੋ, thank you.